ਹਾਏ, ਕਿਵੇਂ ਮੁਸਕ ਮਾਰੀ ਜਾਂਦੀ ਆਲੂ।
ਆਸ਼ਕ ਭੂੰਡ।
ਅੱਛਾ।
ਇਹ ਯਾਰ ਕਿੱਥੇ ਕਿ ਗੱਲਾਂ ਕਰਦਾ ਰਹਿੰਦਾ ਸਾਰਾ ਸਾਰਾ ਦਿਨ।
ਉਹ ਇਹ ਤਾਂ ਸਾਰਾ ਦਿਨ ਹੀ ਲੱਗਿਆ ਰਹਿੰਦਾ ਹੈਗਾ।
ਤੇ ਆਸ਼ਕੀ ਉਸ਼ਕੀ ਦੇ ਚੱਕਰ 'ਚ ਤਾਂ ਨਹੀਂ?
ਹਾਂ, ਬਸ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਦੇ ਮੁੰਡਿਆਂ ਦਾ।
ਹਾਂ ਯਾਰ, ਮਾਂ ਪਿਓ ਬਾਰੇ ਜਮਾਂ ਹੀ ਨਹੀਂ ਸੋਚਦੇ ਅੱਜ ਕੱਲ੍ਹ ਦੇ ਜਵਾਕ ਯਾਰ।
ਹਾਂ, ਸਹੀ ਗੱਲ ਆ। ਇਹ ਕੰਮਕਾਰ ਵੀ ਬਾਬੇ ਆਪਣੇ ਨਾਲ ਦੇ ਦੇਖ ਲੈ ਸਾਰੇ, ਠੀਕ ਹੈ ਨਾ?
ਮੈਂ ਵੀ ਇਹਨੂੰ ਕਿਤੇ। ਹਾਂ।
ਕਿੰਨਾ ਵਧੀਆ ਵਧੀਆ ਕੰਮ ਕਰਦੇ, ਇਹ ਸਾਰਾ ਦਿਨ ਫੋਨ ਤੇ ਲੱਗਿਆ ਰਹਿੰਦਾ।
ਹੋਰ ਆਪਣੇ ਨਾਲ ਦੇ ਜਿੰਨੇ ਵੀ ਆਪਣੇ ਨਾਲ ਪੜ੍ਹੇ ਆ, ਸਾਰੇ ਸੁਧਰ ਗਏ, ਵਧੀਆ ਕੰਮ ਧੰਦੇ ਲੱਗ ਗਏ।
ਹੋਰ। ਹਾਂ।
ਇਹਨੂੰ ਵੀ ਬਹੁਤ ਵਾਰ ਸਮਝਾ ਲਿਆ ਵੀ ਕੋਈ ਕੰਮ ਧੰਦਾ ਕਰ ਲੈ, ਇਹ ਸੁਧਰਨ 'ਚ ਨਹੀਂ ਆ ਰਿਹਾ।
ਹਾਂ, ਸਹੀ ਗੱਲ ਆ।
ਹਾਂ, ਵੀ ਇਹ ਆਸ਼ਕੀ ਦੇ ਕੰਮਾਂ 'ਚ ਕੁਝ ਨਹੀਂ।
ਹਾਂ, ਸਹੀ ਗੱਲ ਆ। ਇਹਨੂੰ ਹੁਣ ਕੀ ਸਮਝਾਈਏ ਯਾਰ, ਜੋ ਸਮਝਦੇ ਹੀ ਨਹੀਂ।
ਹਾਂ, ਇਹ ਸਮਝਣ ਵਾਲਾ ਬੰਦਾ ਹੀ ਨਹੀਂ ਹੈਗਾ।
ਹਾਂ।
ਬਹੁਤ ਵਾਰ ਮੈਂ ਵੀ ਸਮਝਾਇਆ, ਤੂੰ ਵੀ ਸਮਝਾ ਕੇ ਦੇਖੀ ਕਦੇ ਤੈਨੂੰ ਮਿਲੇ ਤਾਂ।
ਹਾਂ, ਇਹਨੂੰ ਕੀ ਸਮਝਾਈਏ ਬਾਬੇ, ਬਥੇਰੇ ਵਾਰ ਸਮਝਾ ਲਿਆ, ਹੁਣ ਤਾਂ ਰੱਬ ਹੀ ਸਮਝਾ ਸਕਦਾ ਇਹਨੂੰ ਹੁਣ।
ਹੋਰ ਇਹਨੂੰ ਕਹ ਆਪਦੇ ਘਰ ਬਣੀ ਦੇਖ।
ਇਹਨੂੰ ਹੁਣ ਇੰਨੇ ਵਾਰ ਕੌਣ ਕੌਣ ਸਮਝਾਵੇ, ਠੀਕ ਹੈ?
ਹਾਂ।
ਬੰਦਾ ਆਪ ਹੀ ਸਮਝ ਜਾਣਾ ਚਾਹੀਦਾ ਗਾ।
ਹੋਰ ਘਰ ਦੀ ਗਰੀਬੀ ਅਮੀਰੀ ਦੇਖੀ ਦੀ ਹੁੰਦੀ ਹੈ। ਇਹਨੂੰ ਕਦੇ ਅੱਜ ਮੈਨੂੰ ਮਿਲਿਆ ਨਾ ਕਿਤੇ, ਮੈਂ ਸਮਝਾਉਂਗਾ ਇਹ।
ਹਾਂ, ਉਹੀ ਤਾਂ ਗੱਲ ਆ। ਹਾਂ, ਠੀਕ ਆ, ਕੋਈ ਗੱਲ ਨਹੀਂ।
ਹਾਂ।
ਹੋਰ ਸੈੱਟ ਆ?
ਹਾਂ, ਵਧੀਆ, ਠੀਕ ਹੈ। ਚੱਲ ਮੈਂ ਫਿਰ ਖੇਤ ਗੇੜਾ ਮਾਰ ਕੇ ਆਣਾ ਹੈ, ਉਹ ਮੋਟਰ ਜੀ ਖੜ ਗਈ ਸੀਗੀ ਯਾਰ, ਉਹ ਵੀ ਠੀਕ ਕਰਾਉਣੀ ਹੈ।
ਹਾਂ ਹਾਂ, ਠੀਕ ਹੈ।
ਜੇ ਤੇਰੀ ਲੋੜ ਪਈ ਤਾਂ ਆ ਜਾਏਗਾ, ਫੋਨ ਕਰੂੰ ਤੈਨੂੰ।
ਠੀਕ ਹੈ। ਹਾਂ ਹਾਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਫੋਨ ਕਰਦੀ। ਮੈਂ ਵੀ ਜਾ ਕੇ ਆਉਣਾ ਯਾਰ ਉਧਰ ਨੂੰ, ਦੇਖ ਕੇ ਆਉਣਾ ਗਾ।
ਹਾਂ, ਚੱਲ। ਚੱਲ ਠੀਕ ਹੈ ਫਿਰ, ਹੈਂ, ਚੰਗਾ ਫਿਰ।
ਠੀਕ ਹੈ, ਠੀਕ ਹੈ।
ਠੀਕ ਆ ਵੀਰੇ, ਹੋਰ ਦੱਸੋ।
ਠੀਕ ਆ, ਕਿੱਧਰ ਚੱਲਿਆ ਸੱਜ ਧੱਜ ਕੇ?
ਉਹ ਮਾੜਾ ਮੈਡਮ ਨੂੰ ਮਿਲਣ ਜਾ ਰਿਹਾ ਸੀਗਾ।
ਚੱਲ ਰਣਜੀਤ, ਆਹ ਕੰਮਾਂ 'ਚ ਕੁਝ ਨਹੀਂ ਰੱਖਿਆ, ਛੱਡ ਦੇ ਖਹਿੜਾ ਪਤੰਦਰਾ। ਆਸ਼ਕੀ ਦੇ ਕੰਮਾਂ 'ਚ ਨਾ ਘਾਟੇ ਆ, ਵਾਧੇ ਕਦੇ ਨਹੀਂ ਹੋਏ। ਜਨਾਨੀਆਂ ਨਾ ਬੰਦੇ ਨੂੰ ਪਾਗਲ ਕਰ ਦਿੰਦੀਆਂ, ਆਸ਼ਕੀ ਦੇ ਕੰਮਾਂ 'ਚ ਨਾ ਘਾਟੇ ਆ ਹਮੇਸ਼ਾ। ਤੇ ਆਪਦਾ ਵੀਰ ਬਣ ਕੇ ਨਾ ਕੰਮ ਤੇ ਧਿਆਨ ਦੇ। ਤੂੰ ਮੇਰੇ ਛੋਟੇ ਵੀਰਾਂ ਵਰਗਾ, ਮੈਂ ਤੈਨੂੰ ਤਾਂ ਸਲਾਹ ਦੇ ਰਿਹਾ।
ਵੀਰੇ, ਮੈਂ ਵੈਸੇ ਰੂਹ ਨਾਲ ਵੈਸੇ ਨੂੰ ਪਿਆਰ ਕਰਦਾ, ਜਿਵੇਂ ਤੁਸੀਂ ਕਹਿ ਰਹੇ ਹੋ ਕੰਮ ਵੀ ਧਿਆਨ ਦਿਓ।
ਇਹ ਰੂਹਾਂ ਦੇ ਪਿਆਰ ਨਾਲ ਰਣਜੀਤ ਕੱਲੀਆਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ।
ਹੂੰ।
ਅਕਸਰ ਬੰਦੇ ਨੂੰ ਰਣਜੀਤ ਪਾਗਲ ਕਰ ਦਿੰਦੀਆਂ, ਇਹ ਇਸ਼ਕ ਨਾ ਬੰਦੇ ਨੂੰ ਪਾਗਲ ਕਰ ਦਿੰਦਾ।
ਹੂੰ। ਦੇਖ ਵੀਰੇ, ਆਪਦੀ ਮੱਤ ਨਾ ਤੁਸੀਂ ਆਪਦੇ ਕੋਲ ਹੀ ਰੱਖੋ, ਠੀਕ ਹੈ ਨਾ?
ਚੱਲ।
ਅਤੇ ਆਪਾਂ ਫਿਰ ਮਿਲਦੇ ਹਾਂ। ਠੀਕ ਆ।
ਚੱਲ ਠੀਕ ਆ, ਕੋਈ ਗੱਲ ਨਹੀਂ। ਮੈਂ ਤਾਂ ਤੈਨੂੰ ਸਮਝਾਉਣਾ ਸੀ, ਸਮਝਾਤਾ, ਅੱਗੇ ਤੇਰੀ ਮਰਜ਼ੀ।
ਕੋਈ।
ਤੇਰੇ ਮਾਂ ਪਿਓ ਨਾਲ ਮੇਰਾ ਬਹੁਤ ਪਿਆਰ ਸੀ।
आपने जिस व्यक्ति को कॉल किया है वह अभी दूसरी कॉल पे व्यस्त है, कृपया।
ਹੈਲੋ, ਹੈਲੋ।
ਗੁਰ।
ਹਾਂ, ਕੀ ਹੋਇਆ?
I am sorry. ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਮੇਰੇ ਪੇਰੈਂਟਸ ਇੰਟਰਕਾਸਟ ਮੈਰਿਜ ਲਈ ਨਹੀਂ ਮੰਨ ਰਹੇ।
ਨਹੀਂ, ਮੈਂ ਮਰ ਜੂੰ ਤੇਰੇ ਬਿਨਾਂ।
ਗੁਰ, ਤੈਨੂੰ ਮੇਰੀ ਸਹੁੰ, ਸਾਨੂੰ ਇਸ ਰਿਲੇਸ਼ਨ ਨੂੰ ਇੱਥੇ ਹੀ ਖਤਮ ਕਰਨਾ ਪੈਣਾ।
ਫਸਲ ਤਾਂ ਖੈਰ ਆਪਣੀ ਐਤਕੀ ਚੰਗੀ ਹੋਈ ਹੈ, ਪਰਲੇ ਵਾਹ ਨੂੰ ਪਾਣੀ ਲੱਗ ਗਿਆ ਤੇ ਇਹਨੂੰ ਆ ਕੇ ਲਾ ਦਾਂਗੇ। ਰੋਟੀ ਰਾਟੀ ਖਾ ਕੇ ਆਉਂਦੇ ਆ ਘਰੇ। ਇਹ ਦੂਜੀ ਮੋਟਰ ਜੀ ਮਾੜੀ ਖੜ ਜਾਂਦੀ ਹੈ, ਇਹਨੂੰ ਦਿਖਾਣਾ ਮਿਸਤਰੀ ਨੂੰ, ਇਹ ਦਿਖਾ ਕੇ ਆਉਣੇ ਆ। ਸ਼ਾਮ ਨੂੰ ਆਉਂਗਾ ਮਿਸਤਰੀ ਨਾਲ ਲੈ ਕੇ। ਉਹ ਕੋਠੀ ਛੱਡ ਪਰ ਯਾਰ, ਕੋਠੀ ਆ ਕੇ ਹੀ ਪਾਵਾਂਗੇ, ਹੁਣ ਤਾਂ ਗਰਮੀ ਹੋ ਗਈ।
ਹੋਰ ਬਿੰਦਰ ਕਿਵੇਂ ਆ?
ਵਧੀਆ ਕਿੱਥੇ?
ਹੋਰ ਠੀਕ ਆ? ਹੋਰ ਫਿਰ ਠੀਕ ਆ।
ਹੋਰ ਵਧੀਆ, ਠੀਕ ਹੈ ਤੂੰ?
ਇੱਥੇ ਕਿੱਧਰ ਫਿਰਦਾ ਹੈਗਾ?
ਕਦੋਂ ਆਇਆ ਬਾਹਰੋਂ ਇਹ?
ਮੈਂ ਪਰਸੋਂ ਦਾ ਉੱਥੇ ਆਇਆ ਯਾਰ।
ਇੱਥੇ ਤਾਂ ਮੈਂ ਯਾਰ ਕਣਕ ਨੂੰ ਪਾਣੀ ਜਿਹਾ ਲਾਉਣ ਆਇਆ ਸੀਗਾ।
ਫਿਰ ਵਧੀਆ ਖੜੀ ਆ ਫਸਲ?
ਹਾਂ ਵਧੀਆ, ਫਸਲ ਬਹੁਤ ਵਧੀਆ ਹੋਈ ਆਪਣੀ ਐਤਕੀ।
ਠੀਕ ਆ। ਹੋਰ ਕਿੱਧਰ ਚੱਲਿਆ ਸੀ?
ਬਸ ਪਿੰਡ ਚੱਲਿਆ ਸੀਗਾ ਯਾਰ, ਰੋਟੀ ਰਾਟੀ ਖਾਵਾਂਗੇ। ਇੱਕ ਮੋਟਰ ਹੀ ਖੜ ਗਈ ਤੇ ਮੈਂ ਕਿਹਾ ਮਿਸਤਰੀ ਲੈ ਕੇ ਆਉਣਾ ਯਾਰ, ਦਿਖਾ ਦੂੰਗਾ।
ਅੱਛਾ। ਠੀਕ ਆ, ਚੱਲ ਆਇਆ, ਉਧਰ ਹੀ ਚੱਲਿਆ ਮੈਂ ਵੀ, ਛੱਡ ਦੂੰਗਾ ਇਹਨੂੰ।
ਉਧਰ ਹੀ ਚੱਲਿਆ?
ਹਾਂ, ਚੱਲ ਆ ਯਾਰ।
ਚੱਲ ਫਿਰ ਮੈਨੂੰ ਛੱਡ ਦੀ ਯਾਰ। ਹੈਂ, ਉਹ ਖੈਰ ਸੁੱਖ ਹੈ ਘਰੇ?
ਹਾਂ ਹਾਂ, ਸਾਰੇ ਠੀਕ ਵਧੀਆ, ਤੂੰ ਦੱਸ।
ਵਧੀਆ।
ਹੋਰ ਸੁੱਖੇ, ਘਰੇ ਸਭ ਠੀਕ ਠਾਕ ਹੈ?
ਹਾਂ ਵਧੀਆ, ਤੂੰ ਦੱਸ।
ਵਧੀਆ। ਹੋਰ ਕੋਈ ਨਵੀਂ ਤਾਜੀ?
ਠੀਕ ਆ ਯਾਰ, ਤੂੰ ਦੱਸ ਆਪਦੀ ਸੁਣਾ।
ਵਧੀਆ ਬਾਬਾ। ਹੋਰ
ਯਾਰ ਉਹ ਉੱਧਰ ਬੰਦਾ ਕਿਹੜਾ ਬੈਠਾ ਯਾਰ ਝਾੜੀਆਂ 'ਚ?
ਲੱਗਦਾ ਤਾਂ ਜਾਣ ਪਛਾਣ ਦਾ ਹੀ ਯਾਰ, ਚੱਲ ਦੇਖ ਕੇ ਆਨੇ। ਚੱਲ ਸੁੱਖੇ, ਬੰਦਾ ਜਾਣ ਪਛਾਣ ਦਾ ਲੱਗਦਾ, ਦੇਖ ਕੇ ਆਈਏ।
ਚੱਲ ਯਾਰ ਦੇਖ ਕੇ ਆਈਏ।
ਚੱਲ ਰੋਕ ਇੱਕ ਵਾਰ, ਰੋਕ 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 ਮੋਟਰ।
ਚੱਲ ਰੋਕ ਲੈ, ਰੋਕ ਲੈ।
ਆਇਆ ਕਿਹਨਾਂ ਰੋਕ ਕੇ। ਲੱਗਦਾ ਤਾਂ ਰਣਜੀਤ ਹੈ ਯਾਰ,
ਯਾਰ ਇਹ ਇੱਥੇ ਕੀ ਬੈਠਾ, ਕੀ ਕਰਦਾ ਨਹਿਰ ਤੇ?
ਪਤਾ ਨਹੀਂ ਕੀ ਕਰਦਾ। ਚੱਲ ਨਾ ਦੇਖ ਕੇ ਪੁੱਛੀਏ। ਉਹ ਮੇਰੇ ਨਾਲ ਤਾਂ ਵੈਸੇ ਘੱਟ ਹੀ ਬੋਲਦਾ, ਤੂੰ ਹੀ ਪੁੱਛ ਲਈ ਉਹਨੂੰ ਕਹਿੰਦਾ।
ਚੱਲ ਪੁੱਤ। ਚੱਲ ਠੀਕ।
ਉਹ ਹੋਰ ਯਾਰ, ਤੇ ਮੇਰੀ ਤਾਂ ਗੱਲ ਸੁਣਦਾ।
ਹੋਰ ਰਣਜੀਤ ਕਿਵੇਂ ਆ?
ਹੋਰ
ਵਧੀਆ, ਇੱਥੇ ਬੈਠਾ ਹੋਵੇ
ਬਸ
ਤਾਂ ਵੀ ਕੀ ਗੱਲ ਹੋ ਗਈ?
ਕੋਈ ਨਹੀਂ ਬੈਠਾ।
ਤੇ ਘਰੇ ਘਰੇ ਲੜ ਪਿਆ ਫੇਰ ਇੱਥੇ ਕਾਹਤੋਂ ਬੈਠਾ ਗਾ?
ਹਾਂਜੀ। ਨਾ, ਵੈਸੇ ਹੀ ਆ ਕੇ ਬਹਿ ਗਿਆ ਇੱਥੇ, ਜੀ ਨੀ ਲੱਗਦਾ ਘਰੇ ਮੇਰਾ।
ਆਇਆ ਤੈਨੂੰ ਮੇਲਾ ਮੂਲਾ ਦਿਖਾ ਲਿਆਉਣੇ ਕਿਤੇ ਜਾਂਦੇ ਸੀ ਮੈਂ ਤੇ ਬਿੰਦਰ।
ਉਹ ਜੀ ਲੱਗਣ ਵਾਲਾ ਕੀ ਹੋ ਗਿਆ? ਆ ਜਾ।
ਜੀ ਤੇ ਕੋਈ ਮੈਂ ਚਲੋ ਇਕੱਲਾ ਕਿਤੇ ਬਹਿ ਕੇ ਦੇਖੀ ਮੈਂ ਤਾਂ ਕਰਕੇ ਜੀ ਨਾ।
ਕੀ ਹੋਇਆ ਬਿੰਦਰ ਨੂੰ ਯਾਰ?
ਪਤਾ ਨਹੀਂ, ਤੂੰ ਹੀ ਪੁੱਛ ਲੈ, ਮੈਨੂੰ ਤਾਂ ਕੁਝ ਨਹੀਂ ਦੱਸਦਾ ਇਹ ਯਾਰ।
ਉਹ ਤਾਂ ਵੀ ਕੀ ਹੋ ਗਿਆ, ਦੱਸ ਤਾਂ ਦੇ।
ਕੁਛ ਨਹੀਂ ਆਇਆ
ਇਹ ਗਲਤੀ ਗੁਲਤੀ ਹੋ ਗਈ ਸਾਡੇ ਤੋਂ, ਅਸੀਂ ਵਗ ਗਏ ਸੀ।
ਨਾ।
ਕੋਈ ਕੋਈ ਆ ਜਾ ਸੁੱਖਾ, ਤੈਨੂੰ ਕਿੰਨੀ ਦੂਰੋਂ ਮਿਲਣ ਆਇਆ। ਆ ਜਾ, ਬਹਿ ਕੇ ਗੱਲ ਕਰਦੇ ਆ।
ਆਇਆ ਆਇਆ, ਬੈਠ ਕੇ ਗੱਲ।
ਕਦੋਂ ਆਇਆ ਸੁੱਖੇ ਤੂੰ?
ਆ ਜਾ।
ਮੈਂ ਪਰਸੋਂ ਆਇਆ ਯਾਰ।
ਹੋਰ ਠੀਕ ਆ?
ਹਾਂ ਵਧੀਆ, ਤੂੰ ਦੱਸ ਕੰਮ ਕਰ।
ਤੇ ਇੱਥੇ ਆ ਕੇ ਕਿਉਂ ਬਹਿ ਜਾਂਦਾ ਤੂੰ?
ਉਹ ਮੇਰੇ ਘਰੇ ਜੀ ਨੀ ਲੱਗਦਾ ਸੀਗਾ।
ਉਹ ਜੀ ਨੂੰ ਇਹੋ ਜਿਹਾ ਕੀ ਹੋਇਆ ਰਣਜੀਤ? ਸਭਨਾਂ ਨਾਲ ਹੀ ਹੁੰਦੇ ਰਹਿੰਦੇ ਆ ਇਹੋ ਜਿਹੇ ਤਾਂ, ਬਾਹਲਾ ਦਿਲ ਤੇ ਨਹੀਂ ਲਾਈਦੀਆਂ ਹੁੰਦੀਆਂ ਗੱਲਾਂ।
ਕੀ ਕਰਾਂ ਹੁਣ ਮੈਂ? ਦਿਲ 'ਚ ਲੱਗ ਗਿਆ ਹੁਣ ਕਿ ਉਹਨੂੰ ਹੌਲੀ ਕਿ ਮੈਂ ਖਤਮ ਹੀ ਨਹੀਂ ਹੋ ਰਿਹਾ ਹੈ। ਬਹੁਤ ਕੋਸ਼ਿਸ਼ ਕਰ ਰਿਹਾ ਮੈਂ।
ਉਹ ਕੋਈ ਗੱਲ ਨਹੀਂ, ਅਸੀਂ ਬਸ ਸੁੱਖੇ ਦੇ ਪਿੰਡ ਨਾ ਮੇਲਾ ਆਈ,
ਹਾਂ
ਮੈਂ ਬਹੁਤ ਕੋਸ਼ਿਸ਼ ਕਰ ਰਿਹਾ ਦਿਲ ਤੋਂ ਕੱਢਣ, ਪਰ ਹੋ ਨਹੀਂ ਰਿਹਾ।
ਮੈਂ ਮੇਲੇ ਤੇ ਚੱਲਿਆ ਸੁੱਖੇ ਦੇ ਨਾਲ ਹੀ।
ਹੋਰ ਚੱਲ ਚੱਲੀਏ ਆਪਾਂ ਮੇਲੇ ਤੇ।
ਤੇ ਕੋਈ ਨਾ, ਆਇਆ ਚੱਲੀਏ, ਮੇਲਾ ਦੇਖ ਆਉਂਦੇ ਆ।
ਮੇਲਾ ਹੁਣ ਕੀ ਦੇਖੂੰਗਾ ਮੈਂ?
ਉਹ ਕੋਈ ਨਹੀਂ, ਰੰਗ ਬਰੰਗੀ ਦੁਨੀਆ 'ਚ ਸਾਰੇ ਦੁੱਖ ਭੁੱਲ ਜਾਏਂਗਾ ਤੂੰ।
ਹੋਰ
ਆਇਆ ਚੱਲੀਏ।
ਮੈਂ ਨਹੀਂ, ਤੁਸੀਂ ਜਾਇਓ, ਤੁਸੀਂ ਜਾਇਓ, ਮੈਂ ਨਹੀਂ ਜਾ।
ਚੱਲ ਵੜਦੇ ਆ, ਮੁੜੇ ਆਵਾਂਗੇ ਸ਼ਾਮ ਨੂੰ।
ਉਹ ਸੋਚਾਂ 'ਚ ਕੁਛ ਨਹੀਂ ਰੱਖਿਆ ਰਣਜੀਤ, ਸਮਝ। ਦੇਖ ਸੁੱਖੇ ਨੇ ਮਿਹਨਤ ਕੀਤੀ, ਸੁੱਖਾ ਅੱਜ ਤੂੰ ਕਿੱਥੇ ਕਿੱਥੇ ਪਹੁੰਚ ਗਿਆ। ਬਾਕੀ ਇਹਦੇ ਨਾਲ ਦੇ ਆਪਣੇ ਹੋਰ ਵੀ ਦੋਸਤ ਕਿੱਥੇ ਪਹੁੰਚ ਗਏ। ਤੂੰ ਆਹ ਦੁਨੀਆ 'ਚੋਂ ਨਿਕਲ ਬਾਹਰ ਆ ਰਣਜੀਤ।
ਪਤਾ ਹੁਣ ਸੁੱਖਾ ਬਾਹਰ ਗਿਆ ਸੀਗਾ।
ਹੋਰ ਕੀ ਰੱਖਿਆ ਕੁੜੀਆਂ ਕੜੀਆਂ ਚੱਕਰਾਂ 'ਚ?
ਤੈਨੂੰ ਹੋਰ ਵੀ ਕਿੰਨੀ ਵਾਰ ਸਮਝਾਤਾ, ਇਹ ਤੋਂ ਬਾਅਦ ਬੰਦਾ ਕੁਛ ਨਹੀਂ ਕਰ ਸਕਦਾ ਰਣਜੀਤ।
ਕੀ ਕੀ
ਮੈਂ ਤਾਂ ਦੋਸਤ ਹੋਣ ਦੇ ਨਾਤੇ ਇੰਨਾ ਹੀ ਕਰ ਸਕਦਾ ਸੀ।
ਹੋਰ ਆ ਦੇਖ ਲੈ, ਬਿੰਦਰ ਵੀ ਖੇਤੀ ਸਾਂਭੀ ਜਾਂਦਾ, ਤੂੰ ਇੱਥੇ ਬੈਠਾ।
ਚੱਲ ਆ ਚੱਲੀਏ ਰਣਜੀਤ।
ਕੋਈ ਨੀ, ਤੁਸੀਂ ਕਰੋ, ਤੁਸੀਂ ਇਕੱਲਾ ਛੱਡ ਦਿਓ। ਮੇਰਾ ਹੁਣ ਜੀ ਜਿਹਾ ਨਹੀਂ ਕਰਦਾ ਕਿਤੇ ਜਾਣ ਵਾਸਤੇ।
ਯਾਰ ਮੰਨ ਵੀ ਲਿਆ ਕਰ ਕਿਸੇ ਦੀ ਗੱਲ ਰਣਜੀਤ ਯਾਰ, ਤੂੰ ਮੰਨਦਾ ਹੀ ਨਹੀਂ ਹੈਗਾ ਕਿੰਨੀ।
ਕਿਤੇ ਜਾਣ ਦਾ ਮੇਰਾ ਜੀ ਨਹੀਂ ਕਰਦਾ, ਮੈਂ ਕੀ ਕਹਾਂ ਤੁਹਾਨੂੰ।
ਚੱਲ ਆ ਯਾਰ ਸੁੱਖੇ ਚੱਲੀਏ ਯਾਰ, ਇਹ ਮੰਨਦਾ ਹੀ ਨਹੀਂ ਤੇਰੀ ਗੱਲ।
ਚੱਲ ਚੱਲੀਏ ਫਿਰ, ਚੱਲ ਫਿਰ
ਕਿੰਨੀ ਵਾਰ ਸਮਝਾ ਕੇ
ਕੋਈ ਨਾ,
ਮਿਲਾਂਗੇ ਚੰਗਾ।
ਦੇਖ ਲਿਆ ਤੈਨੂੰ ਯਾਰ।
ਚੱਲ ਮਿਲਦੇ ਆ ਫਿਰ ਕਦੇ, ਠੀਕ ਆ?
ਕੋਈ ਨਾ, ਮਿਲ ਲਾਂਗੇ।
ਠੀਕ ਆ, ਚੱਲ ਠੀਕ ਆ, ਚੱਲ ਯਾਰ।
ਆ ਜਾ ਯਾਰ, ਉਹ ਮੈਂ ਇਹ ਨਹੀਂ ਮੰਨਦਾ ਕਿਸੇ ਦੀ, ਆ ਚੱਲੀਏ।
ਬਿੰਦਰਾ, ਹੋਇਆ ਕੀ ਆ ਯਾਰ ਉਹਨੂੰ?
ਉਹ ਯਾਰ ਇਹ ਕੀ ਦੱਸਾਂ ਯਾਰ, ਇਹਦੀ ਸਟੋਰੀ ਥੋੜੀ ਜ਼ਿਆਦਾ ਲੰਬੀ ਆ ਸੁੱਖੇ।
ਤਾਂ ਵੀ ਦੱਸ ਵੀ ਭੈਣਾ, ਕੀ ਗੱਲ ਹੋ ਗਈ ਸੀ?
ਉਹ ਇਹ ਕਿਸੇ ਕੁੜੀ ਕਾੜੀ ਦੇ ਚੱਕਰ 'ਚ ਸੀਗਾ ਇਹ।
ਅੱਛਾ।
ਇਹ ਕੋਈ ਦਿਲੋਂ ਦਿਲੋਂ ਕਰਦਾ ਸੀ ਪਿਆਰ ਉਹਨੂੰ ਯਾਰ, ਉਹ ਅੱਗੇ ਧੋਖੇਬਾਜ਼ ਨਿਕਲੀ।
ਠੀਕ ਆ। ਅੱਛਾ।
ਬਸ ਉਦੋਂ ਦਾ ਕੰਜਰ ਦਾ ਉਹਦੇ ਪਿੱਛੇ ਸਾਰਾ ਇਹਨੇ ਘਰ ਖਰਾਬ ਕਰਤਾ, ਸਾਰਾ ਕੁਝ ਉਜਾੜਤਾ ਘਰ ਦਾ, ਕਿਸੇ ਕੰਮ ਧੰਦੇ ਦਾ ਨਹੀਂ ਰਿਹਾ ਹੁਣ ਇਹ।
ਅੱਛਾ। ਠੀਕ ਆ। ਤੇ ਹੁਣ ਵਿਹਲਾ ਹੀ ਰਹਿੰਦਾ ਫਿਰ?
ਬਸ ਇਸ ਪਹਿਲਾਂ ਹੀ ਹੁੰਦਾ, ਸੁਬਾਹ ਸ਼ਾਮ ਇੱਕੋ ਹੀ ਸੋਚਾਂ 'ਚ ਹੀ ਬੈਠਾ ਰਹਿੰਦਾ, ਜਿੱਥੇ ਵੀ ਮਿਲ ਜਾਂਦਾ ਸੋਚਾਂ 'ਚ ਹੀ ਮਿਲਦਾ ਕੰਜਰ ਦਾ।
ਠੀਕ ਆ।
ਮੈਨੂੰ ਤਾਂ ਲੱਗਦਾ ਪਾਗਲਖਾਨੇ ਪਹੁੰਚਾਉਣ ਵਾਲਾ ਹੋ ਗਿਆ ਕੰਮ ਇਹਦਾ।
ਚੱਲ ਇੱਕ ਦਿਨ ਫਿਰ ਲੈ ਚੱਲਾਂਗੇ ਆਪਾਂ ਇਹਨੂੰ।
ਚੱਲ ਦੇਖਦੇ ਹਾਂ, ਮੈਂ ਤੇ ਇਹਦੇ ਘਰਦਿਆਂ ਨੂੰ ਵੀ ਕਿਹਾ ਯਾਰ ਕੋਈ ਦਵਾਈ ਦਵੂਈ ਦਵਾਈਏ ਇਹਨੂੰ, ਹੈਂ, ਕਿਤੇ ਹੋਰ ਨਾ ਨਾ ਕੋਈ ਕਾਰਾ ਕਰ ਲਏ ਇਹ।
ਹਾਂ। ਹੋਰ। ਹੋਰ ਪਤਾ ਕੁਛ ਨਹੀਂ, ਜਿਹੜਾ ਨਹਿਰ ਕਿਨਾਰੇ ਆ ਕੇ ਬਹਿ ਜਾਂਦਾ।
ਸਹੀ ਗੱਲ ਆ। ਚੱਲ ਆਪਾਂ ਤਾਂ ਚੱਲੀਏ ਫਿਰ, ਮੈਂ ਮੋਟਰ ਵੀ ਦਿਖਾਉਣੀ ਆ, ਭੁੱਖ ਲੱਗੀ ਆ ਯਾਰ ਮੇਰੇ।
ਚੱਲ ਚੱਲ ਫਿਰ, ਚੱਲ।
ਚੱਲ
ਯਾਰ ਬਿੰਦਰਾ, ਅੱਜ ਤੂੰ ਮੈਨੂੰ ਭੈਣ।
ਉਹ ਕੋਈ ਨਹੀਂ, ਆਇਆ ਚੱਲਦੇ ਆ ਖੇਤ ਗੇੜਾ ਮਾਰ ਕੇ, ਨਾਲੇ ਚਾਹ ਪਿਆਣਾ ਤੈਨੂੰ, ਆ ਜਾਣਾ ਆ ਜਾ।
ਉਹ ਕਿਹੜਾ ਪਿਆ ਓਏ?
ਲੱਗਦਾ ਤਾਂ ਰਣਜੀਤ ਆ। ਚੱਲ ਕੰਜਰ ਦਾ ਇਹ ਆ ਰਣਜੀਤ ਆ।
ਓਏ ਓਏ,
ਰਣਜੀਤ ਕੀ ਹੋਇਆ? ਓਏ ਇਹਨੇ ਤਾਂ ਸਪਰੇਅ ਪੀ ਲਈ ਮੈਨੂੰ ਲੱਗਦਾ।
ਐ ਚੋ ਕਾਫੀ ਮਾੜਾ ਹੋ ਗਿਆ ਤਾਂ।
ਰਣਜੀਤ, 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 ਕੀ ਹੋਇਆ?
ਓਏ ਓਏ,
ਉਹ ਇਹਦਾ ਫੋਨ ਫਾਨ ਦੇ ਕੇ ਘਰੇ ਫੋਨ ਲਾ ਦੇ, ਦੇਖ ਇਹਦਾ ਫੋਨ ਫਾਨ। ਆਹ ਕੀ ਹੈ, ਦੇਖ ਤੂੰ ਇਹ ਆਹ ਪਰਚੀ ਕੀ ਪਾਈ ਫਿਰਦਾ,
ਲੋਕ ਹੀ ਨਹੀਂ ਪਤਾ ਇਹਦਾ ਮੈਨੂੰ।
ਆਹ ਕੀ ਲਿਖਿਆ ਦੇਖਣਾ ਪੜ੍ਹ ਕੇ।
ਦੇ ਪੜ ਯਾਰ, ਕੀ ਲਿਖਿਆ।
ਆਪਣੇ ਦਮ ਤੇ ਜੀ ਲਈ ਜ਼ਿੰਦਗੀ, ਮੰਮੀ ਗੈਰਾਂ ਦੇ ਸੰਗ ਭਰਿਓ ਨਾ, ਕੰਮ ਜੋ ਮਰਜ਼ੀ ਕਰ ਲਿਓ ਸੱਜਣੋ, ਇਸ਼ਕ ਕਿਸੇ ਨਾਲ ਕਰਿਓ ਨਾ, ਇਸ਼ਕ ਕਿਸੇ ਨਾਲ ਕਰਿਓ ਨਾ। ਉਹਦੇ ਨਾਲ ਇਹ ਤਾਂ ਨਬਜ ਦੇਖ ਇਹਦੀ, ਇਹ ਤਾਂ ਉਹੀ ਕੰਮ ਹੋ ਗਿਆ ਜਿਹੜਾ ਤੈਨੂੰ ਕਿਹਾ ਸੀ।
ਓਏ,
ਰਣਜੀਤ, ਰਣਜੀਤ, ਓਏ ਰਣਜੀਤ,
ਹੁਣ ਇਹਨਾਂ ਦੇ ਘਰੇ ਕੀ ਦੱਸਾਂਗੇ ਆਪਾਂ ਇਹਨੂੰ?
ਮੈਂ ਕੁਛ ਨਹੀਂ ਦੱਸ ਸਕਦੀ ਯਾਰ, ਇਹ ਤਾਂ ਆਸ਼ਕੀ ਦੇ ਰਾਹ ਤੇ ਤੁਰ ਗਿਆ। ਇਹ ਤਾਂ ਆਸ਼ਕੀ ਦੇ ਰਾਹ
ਚੱਲ ਤੇਰਾ ਦੱਸਣਾ ਤਾਂ ਪਊਗਾ ਹੁਣ, ਆਪਾਂ ਦੱਸ ਦਿੰਦੇ ਆ ਘਰੇ ਜਾ ਕੇ।
ਚੱਲ ਤੂੰ ਫੋਨ ਕਰ, ਤੂੰ
ਚੱਲ ਤੂੰ ਇੱਥੇ ਹੀ ਰੁਕ, ਠੀਕ ਹੈ ਨਾ? ਮੈਂ ਇਹਨਾਂ ਦੇ ਘਰੇ ਜਾਣਾ। ਜਾਂ ਤੂੰ ਜਾ, ਮੈਂ ਇੱਥੇ ਰਹਿਣਾ ਗਾ।
ਚੱਲ ਤੂੰ ਜਾ ਜਾ ਨਹੀਂ।
ਚੱਲ ਠੀਕ ਆ।